ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ। ਕੁਝ ਦਿਨ ਪਹਿਲਾਂ Patiala ਦੀ ਕੇਂਦਰੀ ਜੇਲ੍ਹ ਦੇ ਵਿੱਚ ਸੰਦੀਪ ਸਿੰਘ ਸੰਨੀ ਵੱਲੋਂ ਤਿੰਨ ਪੁਲਿਸ ਕਰਮੀਆਂ ਦੇ ਉੱਪਰ ਹਮਲਾ ਕੀਤਾ ਗਿਆ। ਇਹ ਖਬਰ ਲਗਾਤਾਰ ਚੱਲੀ, ਜਿਸ ਤੋਂ ਬਾਅਦ ਪਰਿਵਾਰ ਦਾ ਇੱਕ ਬਿਆਨ ਆਉਂਦਾ ਹੈ ਕਿ ਉਸਨੇ ਹਮਲਾ ਜਿਹੜਾ ਕੀਤਾ ਆ ਉਹ ਡਿਫੈਂਸ ਦੇ ਵਿੱਚ ਕੀਤਾ। ਇਸ ਵਕਤ ਮੇਰੇ ਨਾਲ ਸੰਦੀਪ ਸਿੰਘ ਸੰਨੀ ਦੇ ਭਰਾ ਹਰਦੀਪ ਸਿੰਘ ਮੌਜੂਦ ਫੋਨ ਲਾਈਨ ਤੇ ਜੁੜ ਚੁੱਕੇ ਨੇ, ਗੱਲਬਾਤ ਕਰ ਲੈਂਦੇ ਆ। ਵੀਰ ਜੀ, ਲਗਾਤਾਰ ਤੁਹਾਡੇ ਵੱਲੋਂ ਇਹ ਗੱਲਬਾਤ ਸਾਂਝੀ ਕਰ ਰਹੇ ਸੀਗੇ ਤੁਸੀਂ ਕਿ ਜਿਹੜਾ ਇਹ ਹਮਲਾ ਹੋਇਆ ਇਹ ਡਿਫੈਂਸ ਦੇ ਵਿੱਚ ਕੀਤਾ ਗਿਆ, ਸੋ ਇਸ ਬਾਬਤ ਕੀ ਜਾਣਕਾਰੀ ਹੈ?
ਦੇਖੋ, ਮੈਂ ਤੁਹਾਡੀ ਗੱਲ ਕਰ ਰਿਹਾ ਤੇ ਕਿਹਾ ਵਾ ਕਿ ਸੰਦੀਪ ਸਿੰਘ ਨੇ ਹਮਲਾ ਕੀਤਾ।
ਹੂੰ
ਗੱਲ ਇਸ ਤਰ੍ਹਾਂ ਸੀ ਕਿ ਸੰਦੀਪ ਸਿੰਘ ਨੂੰ ਇਹਨਾਂ ਨੇ ਟੌਰਚਰ ਡੇਲੀ ਕਮੈਂਟਰੀ ਕਰਦੇ, ਸਭ ਕੁਝ ਕਰਦੇ ਸੀ। ਸੰਦੀਪ ਸਿੰਘ ਤੇ ਇਹਨਾਂ ਨੇ ਹਮਲਾ ਕੀਤਾ, ਨਾ ਕਿ ਸੰਦੀਪ ਸਿੰਘ ਨੇ ਹਮਲਾ ਕੀਤਾ।
ਜੀ।
ਸੰਦੀਪ ਸਿੰਘ ਤੇ ਇਹਨਾਂ ਨੇ ਹਮਲਾ ਕੀਤਾ ਵਾ ਤੇ ਸੰਦੀਪ ਸਿੰਘ ਨੇ, ਦੇਖੋ ਹਰ ਕੋਈ ਬੰਦਾ ਵਾ ਜਿਹੜਾ ਕਿਸੇ ਤੇ ਚੜ ਕੇ ਆਉਂਦਾ ਵਾ ਜਾਂ ਹੋਰ ਕੋਈ ਕੁੱਟ ਥੋੜੀ ਖਾ ਕੇ ਬਹਿ ਜਾਊਗਾ, ਠੀਕ ਹੈ ਨਾ?
ਬਿਲਕੁਲ।
ਉਹ ਆਪਣੇ ਬਚਾਅ ਵਜੋਂ ਜੋ ਹੋ ਸਕਦਾ ਬੰਦੇ ਕੋ ਐਟ ਪ੍ਰੈਜ਼ੈਂਟ ਜੋ ਕਰਨਾ ਚਾਹੀਦਾ ਉਹਨੇ ਕੀਤਾ, ਠੀਕ ਹੈ ਨਾ?
ਜੀ।
ਉਸ ਤੋਂ ਬਾਅਦ ਉਸ ਤੋਂ ਬਾਅਦ ਇੰਨੀ ਗੱਲ ਹੋਈ ਆ ਤੇ ਸੰਦੀਪ ਸਿੰਘ ਨੇ ਆਪਣਾ ਬਚਾਅ ਕਰ ਲਿਆ।
ਹੂੰ
ਜੇਲ੍ਹ ਪ੍ਰਸ਼ਾਸਨ ਨੇ ਵੇਖਿਆ ਕਿ ਜੇ ਇਹ ਜੇਲ੍ਹ ਪ੍ਰਸ਼ਾਸਨ ਨੇ ਹਮਲਾ ਕਰਾਇਆ ਸੰਦੀਪ ਸਿੰਘ ਤੇ, ਜਿਹੜਾ ਇੱਥੇ ਸੁਪਰੀਡੈਂਟ ਆ Patiala Jail ਦਾ ਮੌਜੂਦਾ, ਉਹਨੇ ਸੰਦੀਪ ਸਿੰਘ ਤੇ ਹਮਲਾ ਕਰਾਇਆ ਵਾ।
ਜਦੋਂ ਦਾ ਇਹ ਹਮਲਾ ਹੋਇਆ ਉਸ ਤੋਂ ਬਾਅਦ ਤੁਹਾਡੀ ਗੱਲਬਾਤ ਹੋ ਪਾਈ ਕੋਈ Sandeep Sunny ਨਾਲ?
ਹਾਂਜੀ, ਸੰਦੀਪ ਸਿੰਘ ਦੇ ਨਾਲ ਸਾਡੀ ਗੱਲਬਾਤ ਹੋਈ ਹੈ ਜੀ।
ਹੂੰ ਕੋਈ ਸੱਟਾਂ ਵੀ ਲੱਗੀਆਂ ਉਹਨਾਂ ਦੇ?
ਉਹ ਬਹੁਤ ਜ਼ਿਆਦੀਆਂ ਜੀ, ਬਹੁਤ ਜ਼ਿਆਦੀਆਂ। ਨਾ ਉਹਨਾਂ ਕੋਲ ਬੈਠਾ ਜਾ ਰਿਹਾ, ਨਾ ਖੜਾ ਹੋਇਆ ਜਾ ਰਿਹਾ ਵਾ।
ਹੂੰ
ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸੰਦੀਪ ਸਿੰਘ ਤੇ ਇਹਨਾਂ ਨੇ, ਬੁੱਚੜਾਂ ਨੇ।
ਕਿਹਾ ਜਾ ਰਿਹਾ ਕਿ ਮੁਲਾਕਾਤ ਨਹੀਂ ਦਿੱਤਾ ਕਰਨ ਦਿੱਤੀ ਜਾ ਰਹੀ ਪਰਿਵਾਰ ਨੂੰ।
ਬਿਲਕੁਲ ਜੀ, ਨਾ ਮੁਲਾਕਾਤ ਕਰਾਈ ਜਾ ਰਹੀ ਹੈ। ਐਜ਼ ਪਰ ਲੋ ਇਹਨਾਂ ਦੇ ਕਾਨੂੰਨ ਦੀ ਵੀ ਧੱਜੀਆਂ ਉਡਾ ਕੇ ਰੱਖਤੀਆਂ ਜੇਲ੍ਹ ਪ੍ਰਸ਼ਾਸਨ ਨੇ, ਕਿਉਂਕਿ ਕੋਰਟ ਜੱਜ ਵੱਲੋਂ ਆਰਡਰ ਹੋ ਚੁੱਕੇ ਨੇ, ਜੱਜ ਸਾਹਿਬ ਵੱਲੋਂ ਆਰਡਰ ਹੋ ਚੁੱਕੇ ਸੰਦੀਪ ਸਿੰਘ ਦਾ ਮੈਡੀਕਲ ਕਰਾਇਆ ਜਾਵੇ, ਪਰਿਵਾਰਕ ਮੁਲਾਕਾਤ ਕਰਾਈ ਜਾਵੇ, ਪਰ ਨਹੀਂ, ਉਹਨਾਂ ਵੱਲੋਂ ਬਿਲਕੁਲ ਹੀ ਕਾਨੂੰਨ ਨੂੰ ਛਿੱਕੇ ਟੰਗ ਕੇ ਰੱਖਤਾ ਵਾ ਤੇ ਦੂਜੇ ਪਾਸੇ ਲੋਕਾਂ ਨੂੰ ਕਹਿੰਦੇ ਵੀ ਕਾਨੂੰਨ ਦੀ ਪਾਲਣਾ ਕਰੋ, ਕਾਨੂੰਨ ਦੇ ਦਾਇਰੇ 'ਚ ਰਹੋ।
ਹੂੰ ਹੂੰ ਤੁਸੀਂ ਦੱਸ ਰਹੇ ਹੋ ਕਿ ਜੱਜ ਸਾਹਿਬ ਵੱਲੋਂ ਆਰਡਰ ਨਿਕਲ ਚੁੱਕੇ ਹੈ ਕਿ ਉਹਨਾਂ ਦਾ ਜਿਹੜਾ ਮੈਡੀਕਲ ਉਹ ਹੋਣਾ ਚਾਹੀਦਾ ਹੈ, ਕਿ ਕੀ ਗੱਲ ਪ੍ਰਸ਼ਾਸਨ ਕਰਵਾ ਕਿਉਂ ਨਹੀਂ ਰਿਹਾ?
ਦੇਖੋ, ਆਪਣੀ ਕਾਲੀਆਂ ਕਰਤੂਤਾਂ ਲੁਕਾਉਣ ਵਾਸਤੇ ਨਹੀਂ ਕਰਾ ਰਹੇ।
ਹੂੰ
ਜਿਹੜੀਆਂ ਉਹਨਾਂ ਦੀ ਕਾਲੀਆਂ ਕਰਤੂਤਾਂ ਉਹਨਾਂ ਨੇ ਕੀਤੀਆਂ ਵਾ, ਜਿਹੜਾ ਉਹਨਾਂ ਨੇ ਸੰਦੀਪ ਸਿੰਘ ਤੇ ਅੰਨਾ ਤਸ਼ੱਦਦ ਕੀਤਾ ਵਾ, ਗੈਰ ਕਾਨੂੰਨੀ ਕੰਮ ਉਹਨਾਂ ਨੇ ਕੀਤੇ ਆ, ਉਹ ਤੇ ਕੋਰਟ ਦੇ ਆਰਡਰ ਨਹੀਂ ਮੰਨਣ ਨੂੰ ਤਿਆਰ।
ਜੀ,
ਐਡਾ ਬੁੱਚੜ ਅਫਸਰ ਆ ਇੱਥੇ ਦਾ ਜਿਹੜਾ ਜੇਲ੍ਹ ਸੁਪਰਡੈਂਟ ਆ।
ਅੱਜ ਵੀ ਤੁਸੀਂ ਰੋਸ ਪ੍ਰਦਰਸ਼ਨ ਕੀਤਾ ਹੈ ਉੱਥੇ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਤੋਂ ਲੈ ਕੇ ਕੇਂਦਰੀ ਜੇਲ੍ਹ ਤੱਕ ਮਾਰਚ ਵੀ ਕੱਢਿਆ, ਹੋਰ ਜਥੇਬੰਦੀਆਂ ਵੀ ਪਹੁੰਚੀਆਂ ਸੀ ਤੁਹਾਡੇ ਨਾਲ।
ਹਾਂਜੀ, ਆਪਣਾ ਇੱਥੇ ਜੀ ਜੇਲ੍ਹ ਪ੍ਰਸ਼ਾਸਨ ਨੂੰ ਆਪਣੀਆਂ ਮੰਗਾਂ ਸੀ, ਉਹਨਾਂ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ। ਮੰਗਾਂ ਨਹੀਂ ਕਹਿ ਸਕਦੇ ਇਹਨੂੰ, ਐਜ਼ ਪਰ ਲੋ ਜੋ ਡਿਊਟੀ ਬਣਦੀ ਹੈ ਪ੍ਰਸ਼ਾਸਨ ਦੀ, ਜੋ ਕਰਾਉਣਾ, ਸਾਡੀਆਂ ਮੰਗਾਂ ਨਹੀਂ ਇਹਨੂੰ ਕਹਿ ਸਕਦੇ, ਐਜ਼ ਪਰ ਲੋ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ।
ਹੂੰ
ਇੱਕ ਸੰਦੀਪ ਸਿੰਘ ਦਾ ਮੈਡੀਕਲ, ਉਹ ਤੇ ਕੋਰਟ ਵੱਲੋਂ ਆਰਡਰ ਹੋ ਚੁੱਕੇ ਨੇ, ਮੈਡੀਕਲ ਕਰਾਇਆ ਜਾਵੇ, ਪਰਿਵਾਰਕ ਮੁਲਾਕਾਤ ਕਰਾਈ ਜਾਵੇ।
ਜੀ
ਪਰ ਜਿਹੜੇ ਅਫਸਰਾਂ ਨੇ ਸੰਦੀਪ ਸਿੰਘ ਤੋਂ ਤਸ਼ੱਦਦ ਕੀਤਾ ਵਾ,
ਜੀ
ਤੇ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੇਕਰ ਇਸ ਤੋਂ ਬਾਅਦ ਵੀ ਕੋਈ ਪ੍ਰਸ਼ਾਸਨ ਨਹੀਂ ਆਪਣੇ ਤਰੀਕੇ ਨਾਲ ਚੱਲਦਾ, ਫਿਰ ਤੁਸੀਂ ਕੀ ਅਗਲਾ ਐਕਸ਼ਨ ਲਵੋਗੇ?
ਐਕਸ਼ਨ ਲੈ ਲਿਆ ਜੀ ਆਪਾਂ, ਪੱਕਾ ਧਰਨਾ ਲਾ ਲਿਆ ਆਪਾਂ ਜੇਲ੍ਹ ਜੇਲ੍ਹ ਦੇ ਬਾਹਰ, Patiala ਕੇਂਦਰੀ ਜੇਲ੍ਹ ਦੇ ਬਾਹਰ।
ਅੱਜ ਤੋਂ ਪੱਕਾ ਧਰਨਾ ਹੈ ਤੁਹਾਡਾ ਉੱਥੇ?
ਹਾਂਜੀ, ਅੱਗੇ ਤੋਂ ਪੱਕਾ ਧਰਨਾ ਲੱਗ ਚੁੱਕਾ ਹੈ ਜੀ।
ਹੋਰ ਕਿਹੜੀ ਕਿਹੜੀ ਜਥੇਬੰਦੀਆਂ ਸਾਥ ਦੇ ਰਹੀਆਂ ਤੁਹਾਡੇ ਨਾਲ?
ਸਾਰੀਆਂ ਜਥੇਬੰਦੀਆਂ ਨਾਲ ਆ ਜੀ। ਮੈਂ ਹੋਰ ਵੀ ਸਿੱਖ ਜਥੇਬੰਦੀਆਂ ਨੂੰ ਅਪੀਲ ਵੀ ਕਰਨਾ ਤੁਹਾਡੇ ਮਾਧਿਅਮ ਰਾਹੀਂ, ਸਾਰੀ ਸਿੱਖ ਸੰਗਤ ਸੰਗਤ ਨੂੰ ਅਪੀਲ ਕਰਦਾ ਵਾਂ ਕਿ ਆਪਾਂ ਬੰਦਾ ਭਾਈ ਸੰਦੀਪ ਸਿੰਘ ਦੀ ਜਾਨ ਬਚਾਉਣ ਵਾਸਤੇ ਭਾਈ ਸੰਦੀਪ ਸਿੰਘ ਦਾ ਸਾਥ ਦਈਏ।
ਹੂੰ
ਜੇਲ੍ਹ Patiala Jail ਦੇ ਬਾਹਰ ਪੱਕਾ ਧਰਨਾ ਲੱਗ ਚੁੱਕਾ ਵਾ। ਮੈਂ ਸਾਰੇ ਸਿੱਖ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦਾ, ਗੁਰੂ ਨਾਨਕ ਲਾਮਲੇ ਸੰਗਤ ਨੂੰ ਅਪੀਲ ਕਰਦਾ, ਕਿਸਾਨੀ ਜਥੇਬੰਦੀਆਂ ਨੂੰ ਅਪੀਲ ਕਰਦਾ ਵਾਂ ਕਿ ਆਪਾਂ ਅੱਜ ਇਸ ਮੋਰਚੇ ਦੇ ਵਿੱਚ ਇਕੱਠੇ ਹੋਈਏ ਤਾਂ ਜੋ ਜਿਹੜਾ ਕਾਨੂੰਨ ਦੀਆਂ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਕੇਂਦਰੀ ਜੇਲ੍ਹ Patiala ਵੱਲੋਂ, ਤੇ ਆਪਾਂ ਸੰਦੀਪ ਸਿੰਘ ਨੂੰ ਇਨਸਾਫ ਦਿਵਾ ਸਕੀਏ, ਕਿਉਂਕਿ ਇਹਨਾਂ ਬੁੱਚੜ ਅਫਸਰਾਂ ਨੇ ਕੋਈ ਨਹੀਂ ਕਮੀ ਛੱਡੀ।
ਹੂੰ ਜੀ ਠੀਕ ਹੈ, ਧੰਨਵਾਦ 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 ਹਰਦੀਪ ਜੀ, ਧੰਨਵਾਦ। ਸੋ ਬਿਲਕੁਲ ਜੇਕਰ ਗੱਲ ਕਰ ਲਵਾਂ ਤੇ ਜਿੱਦਣ ਦਾ ਇਹ ਹਮਲਾ ਹੋਇਆ ਉਸ ਤੋਂ ਬਾਅਦ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੀ ਗੱਲਬਾਤ Sandeep Sunny ਨਾਲ ਹੋਈ ਹੈ, ਉਸ ਦੇ ਗੰਭੀਰ ਸੱਟਾਂ ਵੀ ਲੱਗੀਆਂ, ਉਸ ਕੋਲ ਬੈਠਿਆ ਉੱਠਿਆ ਨਹੀਂ ਜਾ ਰਿਹਾ, ਪਰ ਪ੍ਰਸ਼ਾਸਨ ਜਿਹੜਾ ਆ ਉਹ ਮੁਲਾਕਾਤ ਨਹੀਂ ਕਰਨ ਦੇਣ ਦੇ ਰਿਹਾ ਅਤੇ ਨਾਲ ਦੇ ਨਾਲ ਕੋਈ ਵੀ ਮੈਡੀਕਲ ਦੀ ਜਿਹੜੀ ਸੁਵਿਧਾ ਆ ਉਹ ਨਹੀਂ ਦਿੱਤੀ। ਫਿਲਹਾਲ ਅੱਜ ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਹੈ, ਉੱਥੇ ਪੱਕੇ ਤੌਰ ਤੇ ਜਿਹੜਾ ਧਰਨਾ ਆ ਉਹ ਲਗਾ ਦਿੱਤਾ ਗਿਆ। Patiala ਦੀ ਕੇਂਦਰੀ ਜੇਲ੍ਹ ਦੇ ਬਾਹਰ ਪੂਰਨ ਤੌਰ ਤੇ ਧਰਨਾ ਲਗਾ ਦਿੱਤਾ ਗਿਆ। ਦੇਖਦੇ ਹਾਂ ਇਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ।
ਇਹ ਸੀਗੇ ਪਰਿਵਾਰ ਨੇ ਵੀਡੀਓ ਜਾਰੀ ਕੀਤੀ ਸੀਗੀ ਵੀ ਭਾਈ ਸੰਦੀਪ ਸਿੰਘ ਸੰਨੀ ਨੂੰ ਮਿਲ ਨਹੀਂ ਦਿੱਤਾ ਜਾ ਰਿਹਾ ਤੇ ਉਹਨਾਂ ਦੇ ਨਾਲ ਅੰਦਰ ਤਸ਼ੱਦਦ ਬਹੁਤ ਹੋਇਆ ਆ, ਵੀ ਉਹਨਾਂ ਦਾ ਮੈਡੀਕਲ ਵੀ ਨਹੀਂ ਕਰਾਇਆ ਜਾ ਰਿਹਾ ਹੈ ਨਾ।
ਜੀ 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 ਜੀ
ਉਹਨੂੰ ਲੈ ਕੇ ਅੱਜ ਸਾਰੀਆਂ ਸੰਗਤਾਂ, ਸਾਰੀ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਨੌਜਵਾਨ ਸਾਰੇ ਇੱਥੇ ਇਕੱਠੇ ਹੋਏ ਨੇ। ਸਾਡਾ ਕੌਮੀ ਭਰਾ ਹੈਗਾ ਭਰਾ ਸੰਦੀਪ ਸਿੰਘ ਸੰਨੀ, ਤੇ ਅੰਦਰ ਕਹਿੰਦੇ ਕਿ ਝਗੜਾ ਵੀ ਹੋਇਆ ਸੀਗਾ।
ਜੀ ਜੀ
ਤਿੰਨ ਸਾਲ ਦਾ ਰਿਕਾਰਡ ਹੈ ਸਾਡੇ ਭਰਾ ਦਾ, ਅੱਜ ਤੱਕ ਕਿਸੇ ਦੇ ਉਂਗਲੀ ਵੀ ਟੱਚ ਨਹੀਂ ਕੀਤੀ। ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦੇ ਲਈ ਵੀ ਉਹਨਾਂ ਦੇ ਟਾਕਰੇ ਕਿਵੇਂ ਹੋ ਗਏ ਆਪਸ
ਜੀ,
ਕਿਉਂਕਿ ਅੰਦਰ ਤਾਂ ਜੇ ਪ੍ਰਸ਼ਾਸਨ ਚਾਹੇ ਤਾਂ ਨਾ ਬੰਦਾ ਸੂਰਜ ਵੀ ਨਹੀਂ ਦੇਖ ਸਕਦਾ, ਉਹਨਾਂ ਦੇ ਆਪਸ 'ਚ ਟਾਕਰੇ ਕਿਵੇਂ ਹੋ ਗਏ ਹੈ ਨਾ।
ਬਿਲਕੁਲ
ਤੇ ਜਿੰਨਾ ਕੁ ਸਾਨੂੰ ਪਤਾ ਲੱਗਿਆ ਵੀ ਉਹ ਚੜ੍ਹ ਕੇ ਆਏ ਸੀਗੇ ਭਾਈ ਸੰਦੀਪ ਸਿੰਘ ਸੰਨੀ ਦੇ ਉੱਤੇ, ਤੇ ਡਿਫੈਂਸ 'ਚ ਬਾਈ ਨੇ ਵੀ ਉਹਨਾਂ ਦਾ ਚੰਗਾ ਸੋਧਾ ਲਾਇਆ। ਤੇ ਭਰਾ ਸਾਡਾ ਸਿੱਖੀ ਸਿਦਕ ਦੇ ਪਹਿਰਾ ਦੇਣ ਵਾਲਾ, ਉਹਨੇ ਬਾਹਰ ਵੀ ਪਹਿਰਾ ਦਿੱਤਾ ਜਦੋਂ ਸੂਰੀ ਮਾਰਿਆ ਸੀਗਾ, ਕਿਉਂਕਿ ਸੂਰੀ ਵੀ ਗਲਤ ਬੋਲਦਾ ਸੀਗਾ, ਕਿਉਂਕਿ ਅਸੀਂ ਤਾਂ ਐਕਸ਼ਨ ਦਾ ਰਿਐਕਸ਼ਨ ਕਰਦੀ ਹੈ ਸਿੱਖ ਕੌਮ, ਕਦੇ ਵੀ ਪਹਿਲ ਨਹੀਂ ਕਰਦੀ।
ਜੀ।
ਤੇ ਸਾਨੂੰ ਭਰਾ ਤੇ ਵੀ ਮਾਣ ਆ ਜੋ ਭਰਾ ਨੇ ਕੀਤਾ, ਤੇ ਅਸੀਂ ਉਹਦੀ ਦਲੇਰੀ ਨੂੰ ਸਿਜਦਾ ਕਰਦੇ ਆ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਵੱਧ ਤੋਂ ਵੱਧ ਜ਼ਰੂਰ ਕੇਂਦਰੀ ਜੇਲ੍ਹ Patiala ਦੇ ਬਾਹਰ ਧਰਨਾ ਲੱਗਿਆ ਹੋਇਆ, ਆਪਣੇ ਭਰਾ ਦਾ, ਕੌਮੀ ਭਰਾ ਦਾ ਸਾਥ ਦਿਓ।
ਜੀ ਜੀ। ਪਰ ਮੀਡੀਆ ਦੇ ਵਿੱਚ ਇਹ ਗੱਲ ਦੱਸੀ ਗਈ ਕਿ ਸਨੀ ਦੇ ਵੱਲੋਂ ਰਾੜ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਉੱਪਰ ਹਮਲਾ ਕੀਤਾ ਗਿਆ ਸੀ।
ਉਹ ਤਾਂ ਪਾਵਰ ਦੇ ਸੱਤਾ 'ਚ ਤੁਸੀਂ ਕੁਝ ਵੀ ਕਹਿ ਸਕਦੇ ਹੋ, ਕਿਉਂਕਿ ਸਾਡੇ ਕੋਲ ਸੱਤਾ ਨਹੀਂ ਨਾ ਹੈਗੀ, ਸਾਡੇ ਕੋਲ ਪਾਵਰ ਨਹੀਂ ਨਾ ਹੈਗੀ ਹੈ ਨਾ, ਉਹ ਕੁਝ ਵੀ ਬਣਾ ਕੇ ਪੇਸ਼ ਕਰ ਸਕਦੇ ਨੇ।
ਜੀ ਜੀ ਜੀ
ਪਰ ਜਦੋਂ ਅਸੀਂ ਇਤਿਹਾਸ ਚੱਕਦੇ ਹਾਂ ਬਾਈ ਸੰਨੀ ਦਾ ਤਿੰਨ ਸਾਲਾਂ ਦਾ, ਅੱਜ ਤੱਕ ਉਹਨੇ ਇੱਕ ਉਂਗਲੀ ਵੀ ਟੱਚ ਨਹੀਂ ਕੀਤੀ।
ਤੇ ਉਹ ਬ- ਉਹ ਇਕੱਠੇ ਕਿਵੇਂ ਹੋਏ, ਹੈ ਨਾ? ਕੀ ਨੁਕਸਾਨ ਕਰਾਉਣਾ ਚਾਹੁੰਦੇ ਸੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਉਹਨਾਂ ਦਾ ਅ, ਜੇਲ੍ਹ ਦੇ ਅੰਦਰ?
ਜੀ।
ਹੁਣ ਉਹਨਾਂ ਦੀ ਜ਼ਮਾਨਤ ਵੀ ਨੇੜੇ ਸੀ, ਤਿੰਨ ਸਾਲ ਹੋ ਚੁੱਕੇ ਸੀ, ਕਿ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦੇ?
ਹੂੰ
ਇਹਦੇ ਪਿੱਛੇ ਵੱਡੀ ਸਾਜ਼ਿਸ਼ ਹੋ ਸਕਦੀ ਹੈ, ਹੈ ਨਾ? ਉਹ ਆਉਣ ਵਾਲੇ ਟਾਈਮ 'ਚ ਸੰਨੀ ਤੋਂ ਪਤਾ ਲੱਗੂਗਾ, ਸੰਨੀ ਭਰਾ ਤੋਂ।
ਹੂੰ
ਤੇ ਪਰ ਅੱਜ ਦੇ ਟਾਈਮ 'ਚ ਜਿਹੜਾ ਉਹਦੇ ਨਾਲ ਇਹ ਕਹਿੰਦੇ ਨੇ ਵੀ ਤਸ਼ੱਦਦ ਬਹੁਤ ਹੋਇਆ, ਉਹਦਾ ਮੈਡੀਕਲ ਵੀ ਨਹੀਂ ਕਰਾਇਆ ਜਾ ਰਿਹਾ, ਮਿਲਣ ਵੀ ਨਹੀਂ ਦਿੱਤਾ ਜਾ ਰਿਹਾ, ਵੀ ਕੁਛ ਤਾਂ ਦਾਲ 'ਚ ਕਾਲਾ ਹੈਗਾ ਆ। ਦਾਲ ਹੀ ਕਾਲੀ ਲੱਗਦੀ ਹੈ ਮੈਨੂੰ, ਕਿਉਂਕਿ ਪ੍ਰਸ਼ਾਸਨ ਹੈ, ਕੁਝ ਵੀ ਕਰ ਸਕਦਾ ਹੈ ਨਾ, ਪਾਵਰ ਹੁੰਦੀ ਹੈ ਇਹਨਾਂ ਕੋਲ। ਤੇ ਅਸੀਂ ਤਾਂ ਸਿਰਫ ਕੌਮ ਨੂੰ ਬੇਨਤੀ ਕਰ ਸਕਦੇ ਹਾਂ ਵੀ ਆਪਾਂ ਵੱਧ ਤੋਂ ਵੱਧ ਭਰਾ ਦਾ, ਦੇਖੋ, ਇਹਨਾਂ ਦੀ ਸੋਚ ਦੇ ਚੱਲਣ ਦੀ ਲੋੜ ਆ, ਹੈ ਨਾ?
ਜੀ
ਚੜ੍ਹਦੀ ਕਲਾ ਵਾਲੀ ਸੋਚ ਦੇ, ਸਿੱਖੀ ਸਿੱਧਕ ਵਾਲੀ, ਸਿਧਾਂਤਾਂ ਵਾਲੀ ਸੋਚ ਤੇ, ਤੇਗ ਤੇ ਫਤਿਹ, ਤੇਗ ਤੇ ਤੇਗ ਵਾਲੀ ਅ, ਸੋਚ ਤੇ ਚੱਲਣ ਦੀ ਲੋੜ ਆ ਸਾਡੀ ਕੌਮ ਨੂੰ, ਤੇ ਸਾਡਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਭਰਾ।
ਜੀ।
ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ। ਕੁਝ ਦਿਨ ਪਹਿਲਾਂ Patiala ਦੀ ਕੇਂਦਰੀ ਜੇਲ੍ਹ ਦੇ ਵਿੱਚ ਸੰਦੀਪ ਸਿੰਘ ਸੰਨੀ ਵੱਲੋਂ ਤਿੰਨ ਪੁਲਿਸ ਕਰਮੀਆਂ ਦੇ ਉੱਪਰ ਹਮਲਾ ਕੀਤਾ ਗਿਆ। ਇਹ ਖਬਰ ਲਗਾਤਾਰ ਚੱਲੀ, ਜਿਸ ਤੋਂ ਬਾਅਦ ਪਰਿਵਾਰ ਦਾ ਇੱਕ ਬਿਆਨ ਆਉਂਦਾ ਹੈ ਕਿ ਉਸਨੇ ਹਮਲਾ ਜਿਹੜਾ ਕੀਤਾ ਆ ਉਹ ਡਿਫੈਂਸ ਦੇ ਵਿੱਚ ਕੀਤਾ। ਇਸ ਵਕਤ ਮੇਰੇ ਨਾਲ ਸੰਦੀਪ ਸਿੰਘ ਸੰਨੀ ਦੇ ਭਰਾ ਹਰਦੀਪ ਸਿੰਘ ਮੌਜੂਦ ਫੋਨ ਲਾਈਨ ਤੇ ਜੁੜ ਚੁੱਕੇ ਨੇ, ਗੱਲਬਾਤ ਕਰ ਲੈਂਦੇ ਆ। ਵੀਰ ਜੀ, ਲਗਾਤਾਰ ਤੁਹਾਡੇ ਵੱਲੋਂ ਇਹ ਗੱਲਬਾਤ ਸਾਂਝੀ ਕਰ ਰਹੇ ਸੀਗੇ ਤੁਸੀਂ ਕਿ ਜਿਹੜਾ ਇਹ ਹਮਲਾ ਹੋਇਆ ਇਹ ਡਿਫੈਂਸ ਦੇ ਵਿੱਚ ਕੀਤਾ ਗਿਆ, ਸੋ ਇਸ ਬਾਬਤ ਕੀ ਜਾਣਕਾਰੀ ਹੈ?
ਦੇਖੋ, ਮੈਂ ਤੁਹਾਡੀ ਗੱਲ ਕਰ ਦਿੱਤਾ ਤੇ ਕਿਹਾ ਵਾ ਕਿ ਸੰਦੀਪ ਸਿੰਘ ਨੇ ਹਮਲਾ ਕੀਤਾ।
ਹੂੰ
ਗੱਲ ਇਸ ਤਰ੍ਹਾਂ ਸੀ ਕਿ ਸੰਦੀਪ ਸਿੰਘ ਨੂੰ ਇਹਨਾਂ ਟੌਰਚਰ ਡੇਲੀ ਕਮੈਂਟ ਵੈਰੀ ਕਰਦੇ, ਸਭ ਕੁਝ ਕਰਦੇ ਸੀ ਸੰਦੀਪ ਸਿੰਘ ਤੇ ਇਹਨਾਂ ਨੇ ਹਮਲਾ ਕੀਤਾ, ਨਾ ਕਿ ਸੰਦੀਪ ਸਿੰਘ ਨੇ ਹਮਲਾ ਕੀਤਾ।
ਜੀ।
ਸੰਦੀਪ ਸਿੰਘ ਤੇ ਇਹਨਾਂ ਨੇ ਹਮਲਾ ਕੀਤਾ ਵਾ ਤੇ ਸੰਦੀਪ ਸਿੰਘ ਨੇ, ਦੇਖੋ ਹਰ ਕੋਈ ਬੰਦਾ ਵਾ ਜਿਹੜਾ ਕਿਸੇ ਤੇ ਚੜ ਕੇ ਆਉਂਦਾ ਵਾ ਜਾਂ ਹੋਰ ਕੋਈ ਕੁੱਟ ਥੋੜੀ ਖਾ ਕੇ ਬਹਿ ਜਾਊਗਾ, ਠੀਕ ਹੈ ਨਾ?
ਬਿਲਕੁਲ
ਉਹ ਆਪਣੇ ਬਚਾਅ ਵਜੋਂ ਜੋ ਹੋ ਸਕਦਾ ਬੰਦੇ ਕੋ ਐਟ ਪ੍ਰੈਜ਼ੈਂਟ ਜੋ ਕਰਨਾ ਚਾਹੀਦਾ ਉਹਨੇ ਕੀਤਾ, ਠੀਕ ਹੈ ਨਾ?
ਜੀ।
ਉਸ ਤੋਂ ਬਾਅਦ ਉਸ ਤੋਂ ਬਾਅਦ ਇੰਨੀ ਗੱਲ ਹੋਈ ਆ ਤੇ ਸੰਦੀਪ ਸਿੰਘ ਨੇ ਆਪਣਾ ਬਚਾਅ ਕਰ ਲਿਆ।
ਹੂੰ
ਜੇਲ੍ਹ ਪ੍ਰਸ਼ਾਸਨ ਨੇ ਵੇਖਿਆ ਕਿ ਜੇ ਇਹ ਜੇਲ੍ਹ ਪ੍ਰਸ਼ਾਸਨ ਨੇ ਹਮਲਾ ਕਰਾਇਆ ਸੰਦੀਪ ਸਿੰਘ ਤੇ, ਜਿਹੜਾ ਇੱਥੇ ਸੁਪਰੀਡੈਂਟ ਆ Patiala Jail ਦਾ ਮੌਜੂਦਾ, ਉਹਨੇ ਸੰਦੀਪ ਸਿੰਘ ਤੇ ਹਮਲਾ ਕਰਾਇਆ ਵਾ।
ਜਦੋਂ ਦਾ ਇਹ ਹਮਲਾ ਹੋਇਆ ਉਸ ਤੋਂ ਬਾਅਦ ਤੁਹਾਡੀ ਗੱਲਬਾਤ ਹੋ ਪਾਈ ਕੋਈ ਸੰਦੀਪ ਸੰਨੀ ਨਾਲ?
ਹਾਂਜੀ, ਸੰਦੀਪ ਸਿੰਘ ਦੇ ਨਾਲ ਸਾਡੀ ਗੱਲਬਾਤ ਹੋਈ ਹੈ ਜੀ।
ਹੂੰ ਕੋਈ ਸੱਟਾਂ ਵੀ ਲੱਗੀਆਂ ਉਹਨਾਂ ਦੇ?
ਉਹ ਬਹੁਤ ਜ਼ਿਆਦੀਆਂ ਜੀ, ਬਹੁਤ ਜ਼ਿਆਦੀਆਂ। ਨਾ ਉਹਨਾਂ ਕੋਲ ਬੈਠਾ ਜਾ ਰਿਹਾ, ਨਾ ਖੜਾ ਹੋਇਆ ਜਾ ਰਿਹਾ ਵਾ।
ਹੂੰ
ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸੰਦੀਪ ਸਿੰਘ ਤੇ ਇਹਨਾਂ ਨੇ, ਵਿਚੜਾ ਨੇ।
ਕਿਹਾ ਜਾ ਰਿਹਾ ਕਿ ਮੁਲਾਕਾਤ ਨਹੀਂ ਦਿੱਤਾ ਕਰਨ ਦਿੱਤੀ ਜਾ ਰਹੀ ਪਰਿਵਾਰ ਨੂੰ।
ਬਿਲਕੁਲ ਜੀ, ਨਾ ਮੁਲਾਕਾਤ ਕਰਾਈ ਜਾ ਰਹੀ ਹੈ। ਐਸ ਪਰ ਲੋ ਇਹਨਾਂ ਦੇ ਕਾਨੂੰਨ ਦੀਆਂ ਵੀ ਧੱਜੀਆਂ ਉਡਾ ਕੇ ਰੱਖਤੀਆਂ ਜੇਲ੍ਹ ਪ੍ਰਸ਼ਾਸਨ ਨੇ, ਕਿਉਂਕਿ ਕੋਰਟ ਜੱਜ ਵੱਲੋਂ ਆਰਡਰ ਹੋ ਚੁੱਕੇ ਨੇ, ਜੱਜ ਸਾਹਿਬ ਵੱਲੋਂ ਆਰਡਰ ਹੋ ਚੁੱਕੇ ਸੰਦੀਪ ਸਿੰਘ ਦਾ ਮੈਡੀਕਲ ਕਰਾਇਆ ਜਾਵੇ, ਪਰਿਵਾਰਕ ਮੁਲਾਕਾਤ ਕਰਾਈ ਜਾਵੇ, ਪਰ ਨਹੀਂ, ਉਹਨਾਂ ਵੱਲੋਂ ਬਿਲਕੁਲ ਹੀ ਕਾਨੂੰਨ ਨੂੰ ਛਿੱਕੇ ਟੰਗ ਕੇ ਰੱਖਤਾ ਵਾ।
ਹੂੰ
ਤੇ ਦੂਜੇ ਪਾਸੇ ਲੋਕਾਂ ਨੂੰ ਕਹਿੰਦੇ ਵੀ ਕਾਨੂੰਨ ਦੀ ਪਾਲਣਾ ਕਰੋ, ਕਾਨੂੰਨ ਦੇ ਦਾਇਰੇ 'ਚ ਰਹੋ।
ਹੂੰ ਤੁਸੀਂ ਦੱਸ ਰਹੇ ਹੋ ਕਿ ਜੱਜ ਸਾਹਿਬ ਵੱਲੋਂ ਆਰਡਰ ਨਿਕਲ ਚੁੱਕੇ ਹੈ ਕਿ ਉਹਨਾਂ ਦਾ ਜਿਹੜਾ ਮੈਡੀਕਲ ਉਹ ਹੋਣਾ ਚਾਹੀਦਾ ਹੈ, ਕਿ ਕੀ ਗੱਲ ਪ੍ਰਸ਼ਾਸਨ ਕਰਵਾ ਕਿਉਂ ਨਹੀਂ ਰਿਹਾ?
ਦੇਖੋ, ਆਪਣੀ ਕਾਲੀਆਂ ਕਰਤੂਤਾਂ ਲੁਕਾਉਣ ਵਾਸਤੇ ਨਹੀਂ ਕਰਾ ਰਹੇ।
ਹੂੰ
ਜਿਹੜੀ ਉਹਨਾਂ ਦੀ ਕਾਲੀਆਂ ਕਰਤੂਤਾਂ ਉਹਨਾਂ ਨੇ ਕੀਤੀਆਂ ਵਾ, ਜਿਹੜਾ ਉਹਨਾਂ ਨੇ ਸੰਦੀਪ ਸਿੰਘ ਤੇ ਅੰਨਾ ਤਸ਼ੱਦਦ ਕੀਤਾ ਵਾ, ਗੈਰ ਕਾਨੂੰਨੀ ਕੰਮ ਉਹਨਾਂ ਨੇ ਕੀਤੇ ਆ, ਉਹ ਤੇ ਕੋਰਟ ਦੇ ਆਰਡਰ ਨਹੀਂ ਮੰਨਣ ਨੂੰ ਤਿਆਰ।
ਜੀ,
ਐਡਾ ਬੁੱਚੜ ਅਫਸਰ ਆ ਇੱਥੇ ਦਾ ਜਿਹੜਾ ਜੇਲ੍ਹ ਸੁਪਰਡੈਂਟ ਆ।
ਅੱਜ ਵੀ ਤੁਸੀਂ ਰੋਸ ਪ੍ਰਦਰਸ਼ਨ ਕੀਤਾ ਹੈ ਉੱਥੇ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਤੋਂ ਲੈ ਕੇ ਕੇਂਦਰੀ ਜੇਲ੍ਹ ਤੱਕ ਮਾਰਚ ਵੀ ਕੱਢਿਆ, ਹੋਰ ਜਥੇਬੰਦੀਆਂ ਵੀ ਪਹੁੰਚੀਆਂ ਸੀ ਤੁਹਾਡੇ ਨਾਲ।
ਹਾਂਜੀ, ਆਪਣਾ ਇੱਥੇ ਜੀ ਜੇਲ੍ਹ ਪ੍ਰਸ਼ਾਸਨ ਨੂੰ ਆਪਣੀਆਂ ਮੰਗਾਂ ਸੀ, ਉਹਨਾਂ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ। ਮੰਗਾਂ ਨਹੀਂ ਕਹਿ ਸਕਦੇ ਇਹਨੂੰ, ਐਜ਼ ਪਰ ਲੋ ਜੋ ਡਿਊਟੀ ਬਣਦੀ ਹੈ ਪ੍ਰਸ਼ਾਸਨ ਦੀ, ਜੋ ਕਰਾਉਣਾ ਸਾਡੀਆਂ ਮੰਗਾਂ ਨਹੀਂ ਇਹਨੂੰ ਕਹਿ ਸਕਦੇ, ਐਜ਼ ਪਰ ਲੋ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ।
ਹੂੰ
ਇੱਕ ਸੰਦੀਪ ਸਿੰਘ ਦਾ ਮੈਡੀਕਲ, ਉਹ ਤੇ ਕੋਰਟ ਵੱਲੋਂ ਆਰਡਰ ਹੋ ਚੁੱਕੇ ਨੇ, ਮੈਡੀਕਲ ਕਰਾਇਆ ਜਾਵੇ, ਪਰ ਪਰਿਵਾਰਕ ਮੁਲਾਕਾਤ ਕਰਾਈ ਜਾਵੇ।
ਜੀ
ਉਹ ਜਿਹੜੇ ਅਫਸਰਾਂ ਨੇ ਸੰਦੀਪ ਸਿੰਘ ਤੋਂ ਤਸ਼ੱਦਦ ਕੀਤਾ ਵਾ ਤੇ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੀ। ਜੇਕਰ ਇਸ ਤੋਂ ਬਾਅਦ ਵੀ ਕੋਈ ਪ੍ਰਸ਼ਾਸਨ ਨਹੀਂ ਆਪਣੇ ਤਰੀਕੇ ਨਾਲ ਚੱਲਦਾ, ਫਿਰ ਤੁਸੀਂ ਕੀ ਅਗਲਾ ਐਕਸ਼ਨ ਲਵੋਗੇ?
ਐਕਸ਼ਨ ਲੈ ਲਿਆ ਜੀ ਆਪਾਂ, ਪੱਕਾ ਧਰਨਾ ਲਾ ਲਿਆ ਆਪਾਂ ਜੇਲ੍ਹ ਜੇਲ੍ਹ ਦੇ ਬਾਹਰ, Patiala ਕੇਂਦਰੀ ਜੇਲ੍ਹ ਦੇ ਬਾਹਰ।
ਅੱਜ ਤੋਂ ਪੱਕਾ ਧਰਨਾ ਤੁਹਾਡਾ ਉੱਥੇ?
ਹਾਂਜੀ, ਅੱਗੇ ਤੋਂ ਪੱਕਾ ਧਰਨਾ ਲੱਗ ਚੁੱਕਾ ਹੈ ਜੀ।
ਹੋਰ ਕਿਹੜੀ ਕਿਹੜੀ ਜਥੇਬੰਦੀਆਂ ਸਾਥ ਦੇ ਰਹੀਆਂ ਤੁਹਾਡੇ ਨਾਲ?
ਸਾਰੀਆਂ ਜਥੇਬੰਦੀਆਂ ਨਾਲ ਆ ਜੀ। ਮੈਂ ਹੋਰ ਵੀ ਸਿੱਖ ਜਥੇਬੰਦੀਆਂ ਨੂੰ ਅਪੀਲ ਵੀ ਕਰਨਾ ਤੁਹਾਡੇ ਮਾਧਿਅਮ ਰਾਹੀਂ, ਸਾਰੀ ਸਿੱਖ ਸੰਗਤ ਸੰਗਤ ਨੂੰ ਅਪੀਲ ਕਰਦਾ ਵਾਂ ਕਿ ਆਪਾਂ ਬੰਦਾ ਭਾਈ ਸੰਦੀਪ ਸਿੰਘ ਦੀ ਜਾਨ ਬਚਾਉਣ ਵਾਸਤੇ ਭਾਈ ਸੰਦੀਪ ਸਿੰਘ ਦਾ ਸਾਥ ਦਈਏ।
ਹੂੰ
ਜੇਲ੍ਹ Patiala Jail ਦੇ ਬਾਹਰ ਪੱਕਾ ਧਰਨਾ ਲੱਗ ਚੁੱਕਾ ਵਾ। ਮੈਂ ਸਾਰੇ ਸਿੱਖ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦਾ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਅਪੀਲ ਕਰਦਾ, ਕਿਸਾਨੀ ਜਥੇਬੰਦੀਆਂ ਨੂੰ ਅਪੀਲ ਕਰਦਾ ਵਾਂ ਕਿ ਆਪਾਂ ਅੱਜ ਇਸ ਮੋਰਚੇ ਦੇ ਵਿੱਚ ਇਕੱਠੇ ਹੋਈਏ ਤਾਂ ਜੋ ਜਿਹੜਾ ਕਾਨੂੰਨ ਦੀਆਂ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਕੇਂਦਰੀ ਜੇਲ੍ਹ Patiala ਵੱਲੋਂ, ਤੇ ਆਪਾਂ ਸੰਦੀਪ ਸਿੰਘ ਨੂੰ ਇਨਸਾਫ ਦਿਵਾ ਸਕੀਏ, ਕਿਉਂਕਿ ਇਹਨਾਂ ਬੁੱਚੜ ਅਫਸਰਾਂ ਨੇ ਕੋਈ ਨਹੀਂ ਕਮੀ ਛੱਡੀ।
ਹੂੰ ਜੀ, ਠੀਕ ਹੈ, ਧੰਨਵਾਦ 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 ਹਰਦੀਪ ਜੀ, ਧੰਨਵਾਦ। ਸੋ ਬਿਲਕੁਲ ਜੇਕਰ ਗੱਲ ਕਰ ਲਵਾਂ ਤੇ ਜਿੱਦਣ ਦਾ ਇਹ ਹਮਲਾ ਹੋਇਆ ਉਸ ਤੋਂ ਬਾਅਦ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੀ ਗੱਲਬਾਤ Sandeep Sunny ਨਾਲ ਹੋਈ ਹੈ, ਉਸ ਦੇ ਗੰਭੀਰ ਸੱਟਾਂ ਵੀ ਲੱਗੀਆਂ, ਉਸ ਕੋਲ ਬੈਠਿਆ ਉੱਠਿਆ ਨਹੀਂ ਜਾ ਰਿਹਾ, ਪਰ ਪ੍ਰਸ਼ਾਸਨ ਜਿਹੜਾ ਆ ਉਹ ਮੁਲਾਕਾਤ ਨਹੀਂ ਕਰਨ ਦੇਣ ਦੇ ਰਿਹਾ ਅਤੇ ਨਾਲ ਦੇ ਨਾਲ ਕੋਈ ਵੀ ਮੈਡੀਕਲ ਦੀ ਜਿਹੜੀ ਸੁਵਿਧਾ ਆ ਉਹ ਨਹੀਂ ਦਿੱਤੀ। ਫਿਲਹਾਲ ਅੱਜ ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਹੈ, ਉੱਥੇ ਪੱਕੇ ਤੌਰ ਤੇ ਜਿਹੜਾ ਧਰਨਾ ਆ ਉਹ ਲਗਾ ਦਿੱਤਾ ਗਿਆ। Patiala ਦੀ ਕੇਂਦਰੀ ਜੇਲ੍ਹ ਦੇ ਬਾਹਰ ਪੂਰਨ ਤੌਰ ਤੇ ਧਰਨਾ ਲਗਾ ਦਿੱਤਾ ਗਿਆ। ਦੇਖਦੇ ਹਾਂ ਇਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ।
ਇਹ ਸੀਗੇ ਪਰਿਵਾਰ ਨੇ ਵੀਡੀਓ ਜਾਰੀ ਕੀਤੀ ਸੀਗੀ ਵੀ ਭਾਈ ਸੰਦੀਪ ਸਿੰਘ ਸੰਨੀ ਨੂੰ ਮਿਲ ਨਹੀਂ ਦਿੱਤਾ ਜਾ ਰਿਹਾ ਤੇ ਉਹਨਾਂ ਦੇ ਨਾਲ ਅੰਦਰ ਤਸ਼ੱਦਦ ਬਹੁਤ ਹੋਇਆ ਆ, ਵੀ ਉਹਨਾਂ ਦਾ ਮੈਡੀਕਲ ਵੀ ਨਹੀਂ ਕਰਾਇਆ ਜਾ ਰਿਹਾ, ਹਨਾ।
ਜੀ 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 ਜੀ
ਉਹਨੂੰ ਲੈ ਕੇ ਅੱਜ ਸਾਰੀਆਂ ਸੰਗਤਾਂ, ਸਾਰੀ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਨੌਜਵਾਨ ਸਾਰੇ ਇੱਥੇ ਇਕੱਠੇ ਹੋਏ ਨੇ। ਸਾਡਾ ਕੌਮੀ ਭਰਾ ਹੈਗਾ ਭਰਾ ਸੰਦੀਪ ਸਿੰਘ ਸੰਨੀ, ਤੇ ਅੰਦਰ ਕਹਿੰਦੇ ਕਿ ਝਗੜਾ ਵੀ ਹੋਇਆ ਸੀਗਾ।
ਜੀ ਜੀ
ਤਿੰਨ ਸਾਲ ਦਾ ਰਿਕਾਰਡ ਹੈ ਸਾਡੇ ਭਰਾ ਦਾ, ਅੱਜ ਤੱਕ ਕਿਸੇ ਦੇ ਉਂਗਲੀ ਵੀ ਟੱਚ ਨਹੀਂ ਕੀਤੀ।
ਜੀ
ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦੇ ਲਈ ਵੀ ਉਹਨਾਂ ਦੇ ਟਾਕਰੇ ਕਿਵੇਂ ਹੋ ਗਏ ਆਪਸ 'ਚ,
ਜੀ
ਕਿਉਂਕਿ ਅੰਦਰ ਤਾਂ ਜੇ ਪ੍ਰਸ਼ਾਸਨ ਚਾਹੇ ਤਾਂ ਨਾ ਬੰਦਾ ਸੂਰਜ ਵੀ ਨਹੀਂ ਦੇਖ ਸਕਦਾ, ਉਹਨਾਂ ਦੇ ਆਪਸ 'ਚ ਟਾਕਰੇ ਕਿਵੇਂ ਹੋ ਗਏ, ਹੈ ਨਾ।
ਬਿਲਕੁਲ।
ਤੇ ਜਿੰਨਾ ਕੁ ਸਾਨੂੰ ਪਤਾ ਲੱਗਿਆ ਵੀ ਉਹ ਚੜ ਕੇ ਆਏ ਸੀਗੇ ਅ, ਭਾਈ ਸੰਦੀਪ ਸਿੰਘ ਸੰਨੀ ਅ, ਦੇ ਉੱਤੇ, ਤੇ ਡਿਫੈਂਸ 'ਚ ਬਾਈ ਨੇ ਵੀ ਉਹਨਾਂ ਦਾ ਚੰਗਾ ਸੋਧਾ ਲਾਇਆ। ਤੇ ਭਰਾ ਸਾਡਾ ਸਿੱਖੀ ਸਿਦਕ ਦੇ ਪਹਿਰਾ ਦੇਣ ਵਾਲਾ, ਉਹਨੇ ਬਾਹਰ ਵੀ ਪਹਿਰਾ ਦਿੱਤਾ ਜਦੋਂ ਸੂਰੀ ਮਾਰਿਆ ਸੀਗਾ, ਕਿਉਂਕਿ ਸੂਰੀ ਵੀ ਗਲਤ ਬੋਲਦਾ ਸੀਗਾ, ਕਿਉਂਕਿ ਅਸੀਂ ਤਾਂ ਐਕਸ਼ਨ ਦਾ ਰਿਐਕਸ਼ਨ ਕਰਦੀ ਹੈ ਸਿੱਖ ਕੌਮ, ਕਦੇ ਵੀ ਪਹਿਲ ਨਹੀਂ ਕਰਦੀ।
ਜੀ।
ਤੇ ਸਾਨੂੰ ਭਰਾ ਤੇ ਵੀ ਮਾਣ ਆ ਜੋ ਭਰਾ ਨੇ ਕੀਤਾ, ਤੇ ਅਸੀਂ ਉਹਦੀ ਅ, ਦਲੇਰੀ ਨੂੰ ਸਿਜਦਾ ਕਰਦੇ ਆ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਵੱਧ ਤੋਂ ਵੱਧ ਜ਼ਰੂਰ ਕੇਂਦਰੀ ਜੇਲ੍ਹ Patiala ਦੇ ਬਾਹਰ ਅ, ਧਰਨਾ ਲੱਗਿਆ ਹੋਇਆ, ਆਪਣੇ ਭਰਾ ਦਾ, ਕੌਮੀ ਭਰਾ ਦਾ ਸਾਥ ਦੇਣ।
ਜੀ ਜੀ। ਪਰ ਮੀਡੀਆ ਦੇ ਵਿੱਚ ਇਹ ਗੱਲ ਦੱਸੀ ਗਈ ਕਿ ਸਨੀ ਦੇ ਵੱਲੋਂ ਰਾੜ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਉੱਪਰ ਹਮਲਾ ਕੀਤਾ ਗਿਆ ਸੀ।
ਉਹ ਤਾਂ ਪਾਵਰ ਤੇ ਸੱਤਾ 'ਚ ਤੁਸੀਂ ਕੁਝ ਵੀ ਕਹਿ ਸਕਦੇ ਹੋ, ਕਿਉਂਕਿ ਸਾਡੇ ਕੋਲ ਸੱਤਾ ਨਹੀਂ ਨਾ ਹੈਗੀ, ਸਾਡੇ ਕੋਲ ਪਾਵਰ ਨਹੀਂ ਨਾ ਹੈਗੀ, ਹੈ ਨਾ, ਉਹ ਕੁਝ ਵੀ ਬਣਾ ਕੇ ਪੇਸ਼ ਕਰ ਸਕਦੇ ਨੇ।
ਜੀ ਜੀ। ਜੀ।
ਪਰ ਜਦੋਂ ਅਸੀਂ ਇਤਿਹਾਸ ਚੱਕਦੇ ਹਾਂ ਬਾਈ ਸੰਨੀ ਦਾ ਤਿੰਨ ਸਾਲਾਂ ਦਾ, ਅੱਜ ਤੱਕ ਉਹਨੇ ਇੱਕ ਉਂਗਲੀ ਵੀ ਟੱਚ ਨਹੀਂ ਕੀਤੀ, ਤੇ ਉਹ ਉਹ ਇਕੱਠੇ ਕਿਵੇਂ ਹੋਏ, ਹੈ ਨਾ? ਕੀ ਨੁਕਸਾਨ ਕਰਾਉਣਾ ਚਾਹੁੰਦੇ ਸੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਉਹਨਾਂ ਦਾ ਅ, ਜੇਲ੍ਹ ਦੇ ਅੰਦਰ?
ਜੀ।
ਹੁਣ ਉਹਨਾਂ ਦੀ ਜ਼ਮਾਨਤ ਵੀ ਨੇੜੇ ਸੀ, ਤਿੰਨ ਸਾਲ ਹੋ ਚੁੱਕੇ ਸੀ, ਕਿ ਉਹਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦੇ।
ਹੂੰ
ਇਹਦੇ ਪਿੱਛੇ ਵੱਡੀ ਸਾਜ਼ਿਸ਼ ਹੋ ਸਕਦੀ ਹੈ, ਹੈ ਨਾ? ਉਹ ਆਉਣ ਵਾਲੇ ਟਾਈਮ 'ਚ ਸੰਨੀ ਤੋਂ ਪਤਾ ਲੱਗੂਗਾ, ਸੰਨੀ ਭਰਾ ਤੋਂ।
ਹੂੰ
ਤੇ ਪਰ ਅੱਜ ਦੇ ਟਾਈਮ 'ਚ ਜਿਹੜਾ ਉਹਦੇ ਨਾਲ ਇਹ ਕਹਿੰਦੇ ਨੇ ਵੀ ਤਸ਼ੱਦਦ ਬਹੁਤ ਹੋਇਆ, ਉਹਦਾ ਮੈਡੀਕਲ ਵੀ ਨਹੀਂ ਕਰਾਇਆ ਜਾ ਰਿਹਾ, ਮਿਲਣ ਵੀ ਨਹੀਂ ਦਿੱਤਾ ਜਾ ਰਿਹਾ, ਵੀ ਕੁਛ ਤਾਂ ਦਾਲ 'ਚ ਕਾਲਾ ਹੈਗਾ ਆ, ਦਾਲ ਹੀ ਕਾਲੀ ਲੱਗਦੀ ਹੈ ਮੈਨੂੰ, ਕਿਉਂਕਿ ਪ੍ਰਸ਼ਾਸਨ ਹੈ, ਕੁਛ ਵੀ ਕਰ ਸਕਦਾ ਹੈ ਨਾ, ਪਾਵਰ ਹੁੰਦੀ ਹੈ ਇਹਨਾਂ ਕੋਲ।
ਜੀ
ਤੇ ਅਸੀਂ ਤਾਂ ਸਿਰਫ ਕੌਮ ਨੂੰ ਬੇਨਤੀ ਕਰ ਸਕਦੇ ਹਾਂ ਵੀ ਆਪਾਂ ਵੱਧ ਤੋਂ ਵੱਧ ਭਰਾ ਦਾ, ਦੇਖੋ ਇਹਨਾਂ ਦੀ ਸੋਚ ਤੇ ਚੱਲਣ ਦੀ ਲੋੜ ਆ, ਹੈ ਨਾ, ਚੜ੍ਹਦੀ ਕਲਾ ਵਾਲੀ ਸੋਚ ਦੇ, ਸਿੱਖੀ ਸਿੱਧਕ ਵਾਲੀ, ਸਿਧਾਂਤਾਂ ਵਾਲੀ ਸੋਚ ਤੇ, ਤੇਗ ਤੇ ਫਤਿਹ, ਤੇਗ ਤੇ ਤੇਗ ਵਾਲੀ ਅ, ਸੋਚ ਤੇ ਚੱਲਣ ਦੀ ਲੋੜ ਆ ਸਾਡੀ ਕੌਮ ਨੂੰ, ਤੇ ਸਾਡਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਭਰਾ।
ਜੀ ਜੀ।